ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਅਤੇ Facebook page Jobanjit Singh official ਤੇ। ਅੱਜ ਤੁਹਾਨੂੰ ਇੱਕ ਨਵੀਂ ਵੀਡੀਓ ਰਾਹੀਂ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ। ਇਸ ਅਸਥਾਨ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਇਤਿਹਾਸਕ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਆਓ ਤੁਹਾਨੂੰ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਣੇ ਹਾਂ ਤੇ ਨਾਲ ਹੀ ਇਸ ਦੇ ਇਤਿਹਾਸ ਤੋਂ ਜਾਣੂ ਕਰਵਾਉਣੇ ਹਾਂ। ਬਾਬਾ ਬਕਾਲਾ ਨਗਰ ਦੇ ਵਸਨੀਕ ਭਾਈ ਮਹਿਰਾ ਜੀ ਗੁਰੂ ਜੀ ਦੇ ਬੜੇ ਪਿਆਰ ਵਾਲੇ ਸੇਵਕ ਸਨ। ਭਾਈ ਮਹਿਰਾ ਜੀ ਨੇ ਨਵੇਂ ਮਕਾਨ ਬਣਵਾਏ ਅਤੇ ਮਨ ਵਿੱਚ ਇੱਛਾ ਸੀ ਕਿ ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਪਾਉਣ, ਫਿਰ ਮੈਂ ਇਸ ਵਿੱਚ ਵਸੋਂ ਕਰਾਂਗਾ। ਇਸ ਲਈ ਭਾਈ ਮਹਿਰਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਭਾਈ ਮਹਿਰਾ ਜੀ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ, ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਦੀ ਦਰੇਗ ਕਰਵਾਈ ਅਤੇ ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਮਸਕਾਰ ਕੀਤੀ ਅਤੇ ਮਾਤਾ ਗੰਗਾ ਜੀ ਨੂੰ ਮੱਥਾ ਟੇਕਿਆ। ਭਾਈ ਮਹਿਰਾ ਜੀ ਨੇ ਭੇਟਾ ਚੜ੍ਹਾ ਕੇ ਬੇਨਤੀ ਕੀਤੀ ਕਿ ਮਾਤਾ ਜੀ, ਮੈਂ ਨਵੇਂ ਮਕਾਨ ਬਣਵਾਏ ਹਨ, ਗੁਰੂ ਸਾਹਿਬ ਜੀ ਦੇ ਚਰਨ ਪਾਉਣੇ ਚਾਹੁੰਦਾ ਹਾਂ। ਮਾਤਾ ਜੀ, ਕਿਰਪਾ ਕਰਕੇ ਗੁਰੂ ਸਾਹਿਬ ਜੀ ਤੇ ਪਰਿਵਾਰ ਸਮੇਤ ਮੇਰੇ ਘਰ ਚਰਨ ਪਾਓ ਅਤੇ ਮੇਰੀ ਭਾਵਨਾ ਪੂਰੀ ਕਰੋ। ਮਾਤਾ ਜੀ ਨੇ ਸਤਿਗੁਰ ਦਾ ਸੇਵਕ ਜਾਣ ਕੇ ਭਾਈ ਮਹਿਰਾ ਜੀ ਦੀ ਬੇਨਤੀ ਪ੍ਰਵਾਨ ਕਰ ਲਈ ਅਤੇ ਭਾਈ ਮਹਿਰਾ ਜੀ ਨੂੰ ਕਹਿਣਾ ਕੀਤਾ ਕਿ ਤੁਸੀਂ ਹੁਣ ਆਪਣੇ ਘਰੇ ਚਲੇ ਜਾਓ, ਅਸੀਂ ਆਵਾਂਗੇ। ਭਾਈ ਮਹਿਰਾ ਜੀ ਮੱਥਾ ਟੇਕ ਕੇ ਨਗਰ ਬਾਬਾ ਬਕਾਲਾ ਸਾਹਿਬ ਆਪਣੇ ਘਰ ਪਹੁੰਚ ਗਏ ਅਤੇ ਗੁਰੂ ਜੀ ਦੀ ਉਡੀਕ ਕਰਨ ਲੱਗ ਪਏ। ਗੁਰੂ ਜੀ ਨੂੰ ਆਪਣੇ ਪਿਆਰੇ ਸੇਵਕ ਦੀ ਖਿੱਚ ਪਈ। ਗੁਰੂ ਜੀ ਨੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਸਾਰਾ ਪਰਿਵਾਰ ਤਿਆਰ ਕਰੋ, ਬਾਬਾ ਬਕਾਲਾ ਸਾਹਿਬ ਨੂੰ ਚਾਲੇ ਪਾਈਏ ਅਤੇ ਭਾਈ ਮਹਿਰਾ ਜੀ ਦੀ ਆਸ ਮੁਰਾਦ ਪੂਰੀ ਕਰੀਏ। ਗੁਰੂ ਸਾਹਿਬ ਜੀ ਆਪਣੀਆਂ ਫੌਜਾਂ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬੇ ਬਕਾਲੇ ਪਹੁੰਚ ਗਏ। ਗੁਰੂ ਜੀ ਭਾਈ ਮਹਿਰੇ ਦੇ ਘਰ ਆਏ ਅਤੇ ਭਾਈ ਮਹਿਰੇ ਨੇ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਜੀ ਪਾਸ ਘੋੜੇ, ਹਾਥੀ, ਊਠ, ਬਲਦ ਸਨ। ਪਾਣੀ ਦੀ ਘਾਟ ਜਾਣ ਕੇ ਗੁਰੂ ਜੀ ਨੇ ਹੁਕਮ ਦੇ ਕੇ ਇੱਕ ਖੂਹ ਲਗਵਾਇਆ। ਉਸ ਖੂਹ ਤੋਂ ਆਪ ਇਸ਼ਨਾਨ ਕੀਤਾ ਅਤੇ ਜਲ ਛਕਿਆ। ਉਸ ਖੂਹ ਤੋਂ ਹੀ ਸਾਰੀ ਸੰਗਤ ਨੂੰ ਜਲ ਛਕਾਇਆ। ਘੋੜੇ ਅਤੇ ਹਾਥੀਆਂ ਨੂੰ ਵੀ ਜਲ ਛਕਾਉਣਾ ਕੀਤਾ। ਲੰਗਰ ਅਤੇ ਦੇਗ ਵਿੱਚ ਵੀ ਖੂਹ ਦਾ ਜਲ ਵਰਤਦੇ ਰਹੇ। ਇਸ ਖੂਹ ਦੇ ਦਰਸ਼ਨ ਆਪ ਜੀ ਵੀਡੀਓ ਵਿੱਚ ਕਰੋਗੇ। ਉਸ ਖੂਹ ਨੂੰ ਗੁਰੂ ਸਾਹਿਬ ਜੀ ਨੇ ਅਨੇਕਾਂ ਵਰ ਦਿੱਤੇ ਅਤੇ ਕਹਿਣਾ ਕੀਤਾ, ਜੋ ਵੀ ਇਸ ਦਾ ਜਲ ਛਕੇਗਾ, ਦਰਸ਼ਨ ਕਰੇਗਾ, ਉਸ ਦੇ ਦੁੱਖ ਦੂਰ ਹੋਣਗੇ। ਸਾਰੇ ਨਗਰ ਦੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਰਹਿੰਦੀਆਂ ਸਨ। ਗੁਰੂ ਜੀ ਸਵੇਰੇ ਅਤੇ ਸ਼ਾਮ ਨੂੰ ਦੀਵਾਨ ਸਜਾਉਂਦੇ, ਗੁਰਬਾਣੀ ਦਾ ਕੀਰਤਨ ਹੁੰਦਾ ਸੀ। ਗੁਰੂ ਜੀ ਨੇ ਹੁਕਮ ਕੀਤਾ, ਭਾਈ ਮਿਹਰਾ ਜੀ, ਤੇਰੇ ਘਰ ਗੁਰੂ ਜੀ ਅਤੇ ਸਾਧ ਸੰਗਤ ਨੇ ਚਰਨ ਪਾਏ ਹਨ, ਤੇਰਾ ਘਰ ਪਵਿੱਤਰ ਹੋ ਗਿਆ ਹੈ। ਇਹ ਤੇਰਾ ਘਰ ਨਹੀਂ ਰਿਹਾ, ਇਹ ਤੀਰਥ ਬਣ ਗਿਆ ਹੈ। ਭਾਈ ਮਿਹਰੇ ਨੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਨੂੰ ਕਹਿਣਾ ਕੀਤਾ, ਗੁਰੂ ਜੀ, ਇਹ ਆਪ ਜੀ ਦਾ ਹੀ ਘਰ ਹੈ। ਇਸ ਅਸਥਾਨ ਦੀ ਸੇਵਾ ਤਰਨਾ ਦਲ ਦੇ ਜਥੇਦਾਰ ਬਾਬਾ ਬਿਸ਼ਨ ਸਿੰਘ ਜੀ ਨੇ ਆਰੰਭ ਕਰਵਾਈ ਸੀ। ਛੇਵੇਂ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਵੀ ਆਪਣੇ ਹੱਥੀਂ ਬਣਵਾਇਆ ਸੀ। ਇਤਿਹਾਸ ਬੋਲਦੇ ਸਮੇਂ ਅਨੇਕ ਹੀ ਗਲਤੀਆਂ ਕਰ ਗਏ ਹੋਵਾਂਗੇ, ਆਪ ਜੀ ਨੇ ਮਾਫੀ ਦੇ ਦੇਣੀ। ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਸੰਗਤ ਨੂੰ ਵੀ ਇਸ ਇਤਿਹਾਸਕ ਅਸਥਾਨ ਦੇ ਦਰਸ਼ਨ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।